ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇਹ ਅਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਜਿਹੜਾ ਦਿਨ ਨਿਕਲ ਲਿਆ ਜੀ, ਮੌਸਮ ਨੇ ਇੰਨਾ ਕੁ ਮਤਲਬ ਕਹਿਰ ਮਚਾਇਆ, ਬਹੁਤ ਜ਼ਿਮੀਂਦਾਰਾਂ ਦੀਆਂ ਫਸਲਾਂ ਦਾ ਨੁਕਸਾਨ ਹੋ ਗਿਆ। ਕਣਕਾਂ ਗਿਰ ਗਈਆਂ, ਸਰ੍ਹੋਂ ਗਿਰ ਗਈਆਂ। ਚਲੋ ਵਾਹਿਗੁਰੂ ਦੀ ਇੰਨੀ ਕੁ ਕਿਰਪਾ ਵੀ ਸਾਡਾ ਏਰੀਆ ਜਿਹੜਾ ਮਤਲਬ ਰੋਪੜ ਦੇ ਵਿੱਚ ਵਿੱਚ ਇੱਧਰਲੀ ਸਾਈਡ ਆ, ਉਹ ਤਕਰੀਬਨ ਸਹੀ ਹੈ। ਅਤੇ ਜੇ ਇੱਧਰ ਹੋਰ ਆਲੇ ਦੁਆਲੇ ਨੂੰ ਨਿਗਾਹ ਮਾਰੋ ਤਾਂ ਵੀ ਬਹੁਤ ਮੀਂਹ ਵਿੱਚੇ ਗੜੇ ਪੈ ਗਏ ਜੀ, ਵਿੱਚੇ ਹਵਾ ਨੇ ਫਸਲਾਂ ਗੇਰਤੀਆਂ। ਪਤਾ ਨਹੀਂ ਕਹਿੰਦੇ ਰੱਬ ਕਿਹੜੇ ਰੰਗਾਂ 'ਚ ਰਾਜੀ ਹੈ ਵੀ ਜਦੋਂ ਉੱਧਰ ਕਿਸਾਨ ਭਰਾ ਲਾ ਲਓ ਜੀ, ਅਸੀਂ ਵੀ ਕਿਸਾਨ ਆ, ਜਦੋਂ ਕਣਕ ਨੂੰ ਬੱਲਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ, ਉੱਧਰ ਸਰ੍ਹੋਂ ਨੂੰ ਵੀ ਫਲ ਪੈਣਾ ਸ਼ੁਰੂ ਹੋ ਜਾਂਦਾ ਹੈ, ਹੈਂ, ਅਤੇ ਮਨ ਦੇ ਵਿੱਚ ਬਹੁਤ ਉਮੰਗਾਂ ਆਪਣੇ ਮਤਲਬ ਜਿਹੜੇ ਅਸੀਂ ਆਪਣੇ ਕੁਛ ਵੀ ਸੋਚਿਆ ਵਾ, ਉਹਦੀ ਫਸਲ ਨੂੰ ਅਸੀਂ ਦੇਖ ਕੇ ਜਾਂ ਬੱਲਾਂ ਆਉਂਦੀਆਂ ਨਾ, ਮਨ ਦੇ ਵਿੱਚ ਚਾਅ ਚੜ੍ਹਦਾ ਵੀ ਚਲੋ ਫਸਲ ਵਧੀਆ ਵਾਹਿਗੁਰੂ ਦੀ ਕਿਰਪਾ ਨਾਲ, ਤਾਂ ਜਿਹੜੇ ਜਿਹੜੇ ਸਾਡੇ ਅਰਮਾਨ ਆ ਉਹ ਪੂਰੇ ਹੋ ਜੂਗੇ। ਪਰ ਜ਼ਿਆਦਾ ਮੌਸਮ ਕੋਈ ਇੱਦਾਂ ਦੀ ਕਰ ਦਿੰਦਾ ਹੈ ਮਿਸ ਹੈਪਨ, ਜਾਂ ਮੀਂਹ ਪੈ ਜਾਂਦਾ ਜਾਂ ਗੜੇ ਪੈ ਜਾਂਦੇ ਆ, ਜਿਵੇਂ ਹੁਣ ਫਸਲ ਗਿਰ ਗਈ ਹੈਂ, ਫਿਰ ਅਰਮਾਨਾਂ ਪਰ ਪਾਣੀ ਫਿਰ ਜਾਂਦਾ। ਫਿਰ ਐਂ ਹੁੰਦਾ ਵੀ ਯਾਰ ਵੀ ਕਿੱਥੇ ਜ਼ਿਮੀਂਦਾਰ ਵਾਲੇ ਦੇ ਚੱਕਰਾਂ 'ਚ ਅਸੀਂ ਕਿੱਥੇ ਫਸੇ ਵੇ ਹਾਂ। ਹੁੰਦਾ ਮਨ ਨੂੰ ਸਭ ਤੋਂ ਬੜਾ ਰਿਸਕ ਜ਼ਿਮੀਂਦਾਰ ਦੀ ਫਸਲ ਦਾ ਹੀ ਹੈ। ਬਾਕੀ ਜਿੰਨਾ ਕੋਈ ਵੀ ਬਿਜ਼ਨਸ ਆ ਉਹ ਸੇਫ ਹੈ, ਕੋਈ ਫੈਕਟਰੀ ਦੇ ਵਿੱਚ ਹੈ, ਕੋਈ ਲੋਹੇ ਦਾ, ਕੋਈ ਕਾਸੇ ਦਾ ਵੀ ਹੈ, ਛੱਤ ਤਾਂ ਪਾਈ ਵੀ ਹੈ, ਆਪਣੇ ਭਰੋਸੇ ਪਰ ਤਾਂ ਹੈ ਬੰਦਾ ਵੀ ਹਾਂ ਯਾਰ ਅਸੀਂ ਆਹ ਚੀਜ਼ ਬਣਾ ਰਹੇ ਹਾਂ, ਅਸੀਂ ਬਣਾ ਕੇ ਵੇਚ ਦੇਣੀ ਹੈ। ਅਤੇ ਇੱਕ ਜ਼ਿਮੀਂਦਾਰ ਵਾਲਾ ਇਹੋ ਜਿਹਾ ਹੀ ਸੌਦਾ ਹੈ ਵੀ ਇਹ ਖੁੱਲ੍ਹੇ ਅਸਮਾਨ ਦੇ ਥੱਲੇ ਆ, ਪਰ ਜੇ ਖੁੱਲ੍ਹੇ ਅਸਮਾਨ ਦੇ ਥੱਲੇ ਆ ਤਾਂ ਰੱਬ ਵੀ ਨਹੀਂ ਇਹਦੇ ਪਰ ਤਰਸ ਕਰਦਾ। ਚਲੋ ਕੋਈ ਨਹੀਂ, ਜੋ ਭਾਵੇ ਕਰਤਾਰ ਸੋਈ ਸੋਈ ਹੋਵੇ। ਇਹਦੇ ਅੱਗੇ ਜ਼ੋਰ ਤਾਂ ਕੋਈ ਆਪਣਾ ਹੈ ਨਹੀਂ, ਕਿਸੇ ਦਾ ਵੀ ਨਹੀਂ ਹੈਗਾ ਜ਼ੋਰ। ਵੈਸੇ ਅੱਜ ਮੌਸਮ ਪੂਰਾ ਸਾਫ਼ ਆ, ਉਹ ਪਿੱਛੇ ਤੱਕ ਪਹਾੜ ਵੀ ਦਿਖਦੇ ਆ ਕਲੀਅਰ। ਜਦੋਂ ਪਿੱਛੇ ਜੇ 3-4 ਸਾਲ ਪਹਿਲਾਂ ਲੋਕਡਾਊਨ ਲੱਗਿਆ ਸੀ ਨਾ ਜੀ, ਇੱਥੋਂ ਖੜ੍ਹ ਕੇ, ਇਹ ਜਗ੍ਹਾ ਤੋਂ ਖੜ੍ਹ ਕੇ ਇੱਧਰਲੀ ਸਾਈਡ ਜਿਹੜੀਆਂ ਬਰਫ਼ ਵਾਲੀਆਂ ਪਹਾੜੀਆਂ ਤੱਕ ਵੀ ਦਿਖਦੀਆਂ ਹੁੰਦੀਆਂ ਸੀ। ਇੰਨਾ ਇੰਨਾ ਵੈਦਰ ਕਲੀਅਰ ਹੋ ਗਿਆ ਸੀ ਲੋਕਡਾਊਨ ਦੇ ਵਿੱਚ।
ਤੇ ਹੁਣ ਚਲੋ ਅੱਜ ਵੀ ਕਲੀਅਰ ਹੈ, ਅੱਜ ਦਾ ਪੱਛੋਂ ਦਾ ਸਾਹ, ਚਲੋ ਪੱਛੋਂ ਦਾ ਸਾਹ ਹੁਣ ਜਿਉਂ ਜਿਉਂ ਪੱਛੋਂ ਚੱਲੀ ਜਾਣੀ, ਕਣਕਾਂ ਨੇ ਰੰਗ ਬਦਲੀ ਜਾਣਾ ਜੀ। ਤੇ ਜੇ ਕਿਤੇ ਮੀਂਹ ਨਾ ਪੈਂਦਾ ਤਾਂ ਸ਼ਾਇਦ ਐਤਕੀ ਮਾਰਚ ਦੇ ਵਿੱਚ ਕਣਕ ਵੱਢਣੀ ਪੈ ਜਾਂਦੀ। ਹੁਣ ਮੀਂਹ ਪੈ ਗਿਆ, ਥੋੜ੍ਹਾ ਜਿਹਾ ਮੌਸਮ 'ਚ ਫਿਰ ਤਬਦੀਲੀ ਹੋ ਗਈ, ਥੋੜ੍ਹੀ ਜਿਹੀ ਠੰਡ ਹੋ ਗਈ, ਤਾਂ ਉਹੀ ਅਪ੍ਰੈਲ ਦੇ ਵਿੱਚ ਜਾ ਕੇ ਕਣਕਾਂ ਨੂੰ ਲੱਗੂਗਾ ਵਾਢਾ। ਕਣਕਾਂ ਨੂੰ ਵਾਢਾ ਤਾਂ ਲੱਗਣਾ ਹੀ ਲੱਗਣਾ ਜੀ, ਪਰ ਸਾਡੇ ਫੈਮਿਲੀ ਮੈਂਬਰ ਜੀ ਸਾਰੇ ਹੀ ਤੁਹਾਨੂੰ ਪਤਾ ਹੀ ਹੈ ਬਿਮਾਰ ਪਏ ਆ, ਉਹਨਾਂ ਬਿਨਾਂ ਘਰ ਦੇ ਵਿੱਚ ਰੌਣਕ ਹੈ ਨਹੀਂ, ਕੰਮ ਸਾਰੇ ਉਲਝਿਆ ਪਿਆ। ਤੇ ਇੱਕ ਵਾਹਿਗੁਰੂ ਦੀ ਦਇਆ ਨਾਲ ਮੈਂ ਸੈੱਟ ਹੋ ਗਿਆ, ਬਸ ਆਹੀ ਹੋ ਰਹਿ ਗਿਆ, ਗਲੇ ਦੀ ਖਰਾਸ ਜਿਹੀ ਰਹਿ ਗਈ ਤੇ ਜਿਹੜਾ ਭੁਚਾਲ ਜਿਹਾ ਉਹ ਦੁਬਾਰਾ ਵਧਿਆ ਹੋਇਆ। ਚਲੋ ਕੋਈ ਨਹੀਂ, ਵਾਹਿਗੁਰੂ ਉਹ ਵੀ ਕਿਰਪਾ ਕਰੂਗਾ ਵੀ ਉਹ ਵੀ ਠੀਕ ਹੋ ਜਾਊਗਾ। ਤੇ ਹੁਣ ਮੈਂ ਮਿਲਾਉਂਦਾ ਰੀਤ ਨੂੰ ਤੁਹਾਨੂੰ ਜੀ। ਤੂੰ ਕਿਆ ਕਰਦੀ ਔਰ? ਹਾਂ, ਪਾਠ ਕਰਕੇ ਆਈ। ਇੱਧਰ ਆ ਜਾ, ਇੱਧਰ ਆ ਜਾ, ਨੰਗੇ ਸਿਰ ਨਹੀਂ ਪੁੱਤ, ਨਹੀਂ ਗੁਟਕਾ ਸਾਹਿਬ ਆ ਨਾ, ਨੰਗੇ ਸਿਰ ਤੂੰ ਕਿਆ ਕਰਨ ਆਈ ਹੈ? ਸਿਰ ਢੱਕ ਕੇ ਆਈਦਾ। ਜਦ ਤੂੰ ਗੁਰਦੁਆਰੇ ਨੂੰ ਜਾਂਦੀ ਹੁੰਦੀ, ਮੈਨੂੰ ਕਹਿੰਦੀ ਹੁੰਦੀ ਸਿਰ ਢੱਕਣਾ। ਲੈ ਹੁਣ ਦੱਸੋ ਇਹਨੂੰ ਕਿਆ ਕਹੂੰਗਾ। ਚੱਲ ਆ ਜਾ ਥੱਲੇ ਚੱਲੀਏ, ਚਲੋ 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 ਥੱਲੇ ਚੱਲੀਏ, ਚਲੋ ਉੱਠੋ, ਚਲੋ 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 ਚਲੋ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਇਹਨੂੰ ਦੇਖਣਾ ਤਾਂ ਪੁੱਤ ਨੰਗੇ ਸਿਰ ਉੱਪਰ ਆ ਕੇ ਉਰੇ।
ਪਤਾ ਹੀ ਲੱਗੇ ਕਦਾ ਹੀ।
ਚੱਲ ਫਿਰ ਇਹਨੂੰ ਤਾਰ ਥੱਲੇ ਨੂੰ। ਹਾਂ, ਕਿਆ ਦਿਖਾਉਣਾ ਤਾਂ ਹੁਣ? ਹਾਂ, ਇਹਦਾ ਕਿਆ ਕਰੂੰਗੀ ਤੂੰ? ਹਾਂ, ਥੱਲੇ ਰੱਖ ਕੇ ਕਿਆ ਕਰਨਾ ਇਹਦਾ ਤਾਂ? ਹਾਂ, ਕਿਆ ਕਰਨਾ ਇਹਦਾ ਥੱਲੇ ਰੱਖ ਕੇ? ਪਤਾ ਤਾਂ ਲੱਗੇ। ਆਹ ਕਿਹੜਾ ਤੂੰ ਲਾਈ ਫਿਰਦਾ ਉਹ? ਆਹ ਟੀ-ਸ਼ਰਟ ਕਿੱਥੇ ਕੱਢ ਲਈ ਤਾਂ?
ਬਹੁਤ ਪੁਰਾਣੀ।
ਹੈਂ?
ਬਹੁਤ ਪੁਰਾਣੀ ਹੈ।
ਹਾਂ, ਤਾਂ ਕਰਨੀ ਕਿਆ ਇਹ?
ਨੀਚੇ ਚਲੇ।
ਚੱਲ ਆ ਫੜ ਲੈ ਤੇ ਆ ਫੜ ਲੈ, ਇਹਨੇ ਫੇਰ ਇੱਥੇ ਹੀ ਆਉਣਾ ਮੁੜ ਕੇ। ਇਹ ਗਿਰ ਜੂਗੀ ਰੀਤ, ਫੜਾ ਦੇ ਪੁੱਤ, ਵੀਰ ਜੀ ਨੂੰ ਫੜਾ ਦੇ, ਫੜਾ ਦੇ।
ਥੱਲੇ ਰੱਖਣਾ।
ਓਹੋ, ਆ ਇੱਥੇ ਨੂੰ ਸੁੱਟ ਦੇਣਾ ਪੁੱਤੋਂ ਨੇ, ਆ ਵੀਰ ਜੀ ਨੇ ਇੱਧਰ ਨੂੰ ਸੁੱਟ ਦੇਣਾ। ਇਹ ਬਾਹਰ ਨਾ ਚੱਲ ਜਾਵੇ ਉੱਧਰਲੀ ਸਾਈਡ।
ਚੱਲ ਥੱਲੇ।
ਥੱਲੇ ਗਿਆ।
ਹਾਂ।
ਚੱਲ ਵਾਹਿਗੁਰੂ ਸੱਚਾ ਪਾਤਸ਼ਾਹ। ਤੂੰ ਤਾਂ ਠੀਕ ਹੈ, ਤੇਰਾ ਤਾਂ ਨਹੀਂ ਹੁਣ ਢਿੱਡ ਦੁਖਦਾ?
ਨੋ, ਨੋ।
ਇਹਨੂੰ ਫੜ ਕੇ ਰੀਤ ਨੂੰ, ਹੌਲੀ ਪੁੱਤ, ਹੌਲੀ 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 ਉਤਰੋ।
ਇਹਨੂੰ ਕਿਵੇਂ ਸਿਖਾਇਆ ਤਾ ਮੈਂ ਤੈਨੂੰ?
ਹਾਂ, ਫੜ ਕੇ ਤਾਂ ਉਤਰ ਰਹੀ ਆ ਉਹ। ਹਾਂ।
ਓਏ, ਆਏ ਨਹੀਂ।
ਵੈਰੀ ਗੁੱਡ, ਹੌਲੀ ਹੌਲੀ, ਹਾਂ।
ਨਹੀਂ, ਆਏ ਨਹੀਂ, ਦੇਖ।
ਹਾਂ।
ਇੱਕ ਪੈਰ ਥੱਲੇ, ਫਿਰ ਦੂਆ ਪੈਰ ਥੱਲੇ ਰੱਖ।
ਨਹੀਂ ਨਹੀਂ, ਇੱਕ ਨੇ ਉਤਰਨ ਦੇ ਉਹਨੂੰ ਬੈਲੈਂਸ ਬਣਾ ਕੇ।
ਰੱਖ ਅੱਗੇ।
ਨਹੀਂ ਨਹੀਂ, ਇੱਕ ਨੇ ਉਤਰਨ ਦੇ ਉਹਨੂੰ ਬੈਲੈਂਸ ਬਣਾ ਕੇ, ਉਹਨੇ ਫੜਿਆ ਤਾਂ ਹੋਇਆ ਉਹ। ਓਏ, ਵੈਰੀ ਗੁੱਡ।
ਆ ਦੇਖੋ, ਆਏ ਕਹਿਣਾ ਤਾਂ ਇੱਧਰ ਆ ਜਾਓ ਹੁਣ।
Very good.
Very good.
ਪਾਪਾ, ਡੈਡੀ, ਮਾਸੀ ਬੁਲਾ ਰਹੇ।
ਮਾਸੀ ਬੁਲਾ ਰਹੀ ਹੈ?
ਮਾਸੀ is calling you.
ਮਾਸੀ ਕੀ ਕਰੂਗੀ ਹੁਣ?
ਦਰਦ ਹੁੰਦਾ ਵੀਰੇ।
ਹਾਂ।
ਪਿੱਠ 'ਚ ਦਰਦ ਹੁੰਦਾ।
ਫਿਰ ਹੁਣ ਕਿਆ ਕਰੀਏ? ਟੀਕਾ ਤਾਂ ਤੇਰੇ ਦਵਾ ਲਿਆ, ਦਵਾਈ ਤੈਨੂੰ ਮੈਂ ਦਵਾ ਲਿਆ। ਮੈਨੂੰ ਵੀ ਦੱਸ। ਹਾਲਤ ਜਨਾਨੀਆਂ ਬਿਨਾਂ ਜੀ ਘਰ ਦੀ ਹਾਲਤ ਤੁਹਾਨੂੰ ਪਤਾ ਹੀ ਹੈ ਵੀ ਖਸਤਾ ਹੀ ਹੋ ਜਾਂਦੀ ਹੈ। ਨਹੀਂ, ਸਾਫ਼ ਸਫਾਈਆ ਤਾਂ ਹੋ ਜਾਂਦਾ ਤਾਂ ਚੱਲ ਊਂ ਵੀ ਕੋਈ ਨਹੀਂ, ਪਈ ਰਹਿ ਤੂੰ, ਬਾਕੀ ਕੰਮ ਮੈਂ ਆਪੇ ਕਰ ਲੈਣਾ। ਬੁੱਬੇ, ਤੈਂ ਇਹਦਾ ਕਰਨਾ ਕਿਆ ਹੈ? ਹਾਂ।
ਆ ਕਿੱਥੇ ਤੇ ਪਾਊਗਾ?
ਕਿਆ ਕਰਨਾ ਕਿਆ ਇਹਦਾ?
ਆ ਗਿਆ।
ਹਾਂ।
ਆ ਕੀ ਆ?
ਆ ਕੀ ਕਰਨਾ ਕਿਆ ਤਾ ਇਹਦਾ?
ਆ ਕੀ ਆ?
ਇਹ ਪੁੱਤ, ਇਹ ਲਿਆਉਂਦਾ ਸੀ ਮੈਂ ਡੰਡ ਮਾਰਨ ਨੂੰ ਆਪਣੀ ਜੋਗਿੰਗ ਕਰਨ ਵਾਸਤੇ, ਉਹ ਤਾਂ ਵਿੱਚੇ ਰਹਿ ਗਿਆ ਕੰਮ।
ਆ ਕੀ ਆ?
ਹਾਂ।
ਆ ਕੀ ਆ?
ਇਹ ਕੱਪੜਾ ਹੈ ਪੁੱਤ ਇਹ।
ਕਿਹੜਾ?
ਕੱਪੜਾ ਇਹ। ਇਹਨੂੰ ਵਿਛਾ ਕੇ ਉੱਪਰ ਪੈ ਕੇ ਸਰੀਰ ਦੀ ਫਿਟਨੈਸ ਵਾਸਤੇ ਆਪਾਂ ਨੇ ਕਦੇ ਡੰਡ ਮਾਰ ਲਏ। ਹੈਂ?
ਕਾਇਓ।
ਹੈਂ?
ਕਾਇਓ।
ਕਿਆ ਕਰਨਾ ਹੁਣ ਇਹਦਾ ਵੀ?
ਕਾਇਓ।
ਨਹੀਂ, ਤੂੰ ਉਹ ਗੱਡੀ ਚਲਾ ਲੈ ਆਪਣੀ, ਔਰ ਸਾਰੀਆਂ ਟਾਕੀਆਂ ਖੁੱਲ੍ਹੀਆਂ ਛੱਡੀਆਂ ਪਈਆਂ ਉਹਦੀਆਂ ਨੇ। ਹਾਂ, ਜੇ ਕੋਈ ਲੈ ਗਿਆ ਇਹਨੂੰ ਫੇਰ?
ਚਲੋ ਬੰਦ ਕਰ ਦੇ ਬਸ ਕਰ।
ਹਾਂ।
ਬੰਦ ਕਰ ਦੇ।
ਲਾ ਟਾਕੀਆਂ ਨੂੰ ਲੌਕ ਲਾਓ, ਛੇਤੀ ਕਰ। ਕਿੱਥੇ ਨੂੰ ਚੱਲਿਆ ਹੁਣ? ਹੈਂ? ਉਹ ਡਰਾਈਵਰ ਸਾਹਿਬ, ਕਿੱਥੇ ਨੂੰ ਜਾਣਾ? ਰੋਪੜ ਨੂੰ? ਮੈਨੂੰ ਦਵਾਈ ਦਵਾ ਲਿਆ, ਮੰਮਾ ਨੂੰ ਦਵਾਈ ਦਵਾ ਲਿਆ ਫਿਰ ਆਪਣੀ ਨੂੰ।
ਨਹੀਂ।
ਹਾਂ, ਮੰਮਾ ਤੇ ਟੀਕਾ ਕਿੱਥੇ ਲਾਤਾ ਤਾ ਡਾਕਟਰ ਨੇ? ਹੋ ਇਹਦੀ ਵੀ ਸੈਰ ਆਊਗੀ ਹੁਣ, ਬੈਟਰੀਆਂ ਹੀ ਰਖਾਉਣੀਆਂ ਜੀ ਇਹਦੀਆਂ, ਫੇਰ ਆਉਣਾ ਕੰਮ ਲੋਟ। ਉਹ ਤੇਰੀ, ਉਹ ਤੇਰੀ, ਉਹ ਤੇਰੀ ਕੁੱਤੇ ਦੀ ਸਾਲਾ ਦੀ, ਬਰਰ ਬਰਰ ਕਰਾਤਾ ਗੱਡੀ ਦਾ ਤਾਂ। ਹੈਂ? ਬੈਲਟ ਲਾ ਲਈ ਪਹਿਲੀ ਬੈਲਟ ਸਰ, ਬੈਲਟ ਲਾਈ ਵੀ ਤੀ, ਬੈਲਟ ਲਾਈ ਵੀ ਤੀ, ਦਿਖਾਈ।
ਖੋਲੀ।
ਹਾਂ।
ਪਟ ਖੋਲੀ। ਪਟ।
ਉਹ ਤੇ ਆ।
ਖੋਲੀ।
ਹਾਂ।
ਪਟ।
ਖੋਲਣੀ ਕਾ ਵਾਸਤੇ ਤਾਂ ਹੈ?
ਖੁੱਲ ਗਈ, ਖੁੱਲ ਗਈ।
ਹੋ।
ਖੁੱਲ ਗਈ।
ਅੱਜ ਸਕੂਲ ਚ ਕਿਆ ਪੜ੍ਹਾਇਆ ਤਾ ਮੈਮ ਨੇ ਤੈਨੂੰ? ਹੋ, ਦੱਸ ਦੇ।
ਆਪਾਂ ਕਰੋ।
ਹਾਂ।
ਆ ਗਿਆ ਆਪਾਂ ਕਰੋ।
ਚਲੋ ਬਈ, ਉੱਤਰ ਜਾਓ ਵੀ। ਆ ਨਾਨਾ ਸਾਡਾ ਸਕੂਲ ਪੜ੍ਹ ਕੇ ਆ ਗਿਆ ਵੀ। ਕਿਆ ਪੜ੍ਹ ਕੇ ਆਇਆ ਦਾ?
ਨਹੀਂ।
ਹਾਂ।
ਮੈਂ ਤਾਂ ਆਪੇ ਦਾ ਪੁੱਤਰ ਕੇ ਆਈ ਹਾਂ।
ਕਿੱਥੇ ਤੇ ਆਈ ਆ?
ਉਹ ਤੇ ਆਈ ਮੈਂ।
ਕਿਆ ਪੜ੍ਹ ਕੇ ਆਈ, ਉਹ ਤਾਂ ਦੱਸ ਦੇ। ਹੋ।
ਮੰਨ ਜੀ।
ਕਿਆ? A for apple, B for ball। ਹਾਂ।
ਨਹੀਂ।
ਹਜੇ ਜੀ ਆਹ ਸਾਰੇ ਕੱਪੜੇ ਤਹਿ ਲਾਉਣ ਨੂੰ ਪਏ ਆ। ਇਹ ਹੁਣ ਮੈਂ ਹੀ ਤਾਰ ਕੇ ਰੱਖਿਆ ਜੀ ਉਰੇ, ਇਹਨਾਂ ਨੂੰ ਮੈਂ ਹੀ ਤਹਿ ਲਾਊਂਗਾ। ਤੇ ਜਿਹੜੇ ਕੱਲ੍ਹ ਦੇ ਲੱਗੇ ਪਏ ਆ ਉਹ ਵੀ ਵਿਚਾਰੇ ਇੱਕਣੀ ਪਏ ਆ ਜੇ ਬਾਹਰੇ। ਸਿਸਟਮ ਸਾਰੇ ਅਪਸੈਟ ਆ। ਓਏ ਬੁੱਬੇ, ਕਿਆ ਕਰਦਾ ਤੂੰ ਹੁਣ? ਵਾਹਿਗੁਰੂ ਸੱਚਾ ਪਾਤਸ਼ਾਹ ਸੁੱਖ ਰੱਖਿਓ
ਮੈਨੂੰ ਸਾਡੇ।
ਇਹਨੂੰ। ਹੁਣ ਇੰਚੀ ਤੇ ਅੱਛਾ ਕੱਪੜਾ ਸਿਉਣਾ ਇਹਦੇ ਵਾਸਤੇ ਤਾਂ ਹੁਣ, ਹਾਂ ਕੱਪੜਾ ਸਿਉਣਾ ਇਹਦੇ ਵਾਸਤੇ। ਹੈਂ ਹਾਂ, ਫਿਰ ਇਹਨੂੰ ਮਿਣ ਕੇ ਕਿਆ ਕਰਨਾ ਤਾ? ਹੋ ਚਲੋ ਲਓ ਜੀ, ਆਪਾਂ ਨੇ ਦਾ ਆਪਣਾ ਪ੍ਰੋਜੈਕਟ, ਆਪਾਂ ਨੇ ਦਾ ਆਪਣਾ ਪ੍ਰੋਜੈਕਟ ਸ਼ੁਰੂ ਕਰਤਾ।
ਇੱਧਰ ਸ਼ੁੱਭੂ ਲੱਗੀ ਹੋਈ।
ਆ ਗੱਡੀ ਪਰ ਰੱਖ ਦਵਾਂ ਜੀ ਕੱਪੜੇ। ਹਾਂਜੀ ਲੈ ਜਿਓ ਫਿਰ ਤੁਸੀਂ। ਕਿੱਥੇ ਨੂੰ ਲੈ ਜਾਣੇ ਜੀ ਭਲਾ ਇਹ?
ਚਲੋ।
ਪ੍ਰੈਸ ਕਰਾ ਲਿਆਉਂਗੇ ਜੀ।
ਫੂਲ ਨੂੰ ਜਾਣਾ, ਫੂਲ ਨੂੰ।
ਨਹੀਂ ਪਾਪਾ, ਮੈਂ ਕਰਨੀ ਆਈ ਮੈਂ।
ਉਹ ਖੜ ਜਾ, ਉਹ ਗੱਡੀ 'ਚ ਢੋਲਾ ਹਜੇ ਨਹੀਂ ਲਿਜਾਣੇ, ਹਜੇ ਤਾਂ ਹੋਰ ਕੱਪੜੇ ਰੱਖਣੇ ਆ।
ਖੜ ਜੋ, ਖੜ ਜੋ, ਆ ਦੇਖੋ ਕਿਆ ਕਰਦੀ। ਚੱਲ ਚੱਲ ਚੱਲ, ਕਿੱਥੇ ਪ੍ਰੈਸ ਕਰਾਣੇ?
ਲੈ ਉਰੇ ਲਿਆ, ਉਰੇ ਲੈ ਜੀ ਤੂੰ। ਹਾਏ ਰੱਬਾ।
ਚੱਲ ਠੀਕ ਆ, ਉਵੇਂ ਰੱਖ ਤੇ ਸਿੱਧਾ। ਚੱਲ ਆ ਜਾ, ਆ ਜਾ, ਆ ਜਾ, ਆ ਜਾ। ਖੜ ਜਾ, ਖੜ ਜਾ ਬਸ।
ਆ ਲਓ ਜੀ, ਆ ਵੀ ਲੈ ਜਾਓ।
ਚੱਲ ਹੁਣ ਖੜ ਜਾ, ਖੜ ਜਾ ਹੁਣ ਨਾ, ਹਜੇ ਨਹੀਂ, ਹਜੇ ਨਹੀਂ। ਚੱਲ ਹੁਣ ਉਧਰ ਦੋ ਕੱਪੜੇ ਰੱਖ ਦੀ ਜਾ ਕੇ।
ਉੱਥੇ ਰੱਖੇ ਨੇ ਮੈਂ।
ਇਹਦਾ ਕੰਮ ਵਧਾਊਗੀ, ਘਟਾਉਂਦੀ ਨਹੀਂ ਮੇਰਾ ਇਹ।
ਇੱਕ ਲੱਖ ਦੋ।
ਹੈਂ
ਮੈਂ ਲੈ ਕੇ ਤਾਰੇ ਉੱਥੇ ਰੱਖੇ ਨੇ ਮੈਂ।
ਉੱਥੇ ਰੱਖਣੇ। ਮੈਨੂੰ ਗੱਡੀ ਭਰ ਲੈਣ ਦੇ ਫਿਰ, ਗੱਡੀ ਭਰ ਲੈਣ ਦੇ।
ਡੈਡੀ, ਅੱਜ ਡਿਊਟੀ ਤੁਹਾਡੀ ਲੱਗ ਗਈ।
ਕਿਆ ਕਹਿੰਦਾ
ਅੱਜ ਡਿਊਟੀ ਤੁਹਾਡੀ ਉਹ ਲੱਗ ਗਈ।
ਉਹ? ਕਿਆ ਕਰਨਾ ਪੁੱਤ?
ਥੋੜਾ ਪਾਓ।
ਕੰਮ ਡਿਊਟੀ ਲੱਗ ਗਈ ਤੁਹਾਡੀ ਅੱਜ।
ਹੈਂ ਇਹ ਆ ਲਓ ਜੀ, ਇਹ ਆ ਲਓ ਜੀ, ਜਾਓ ਜੀ।
ਇਹ ਆ ਲਓ ਜੀ।
ਕਿੱਥੇ ਨੂੰ ਜਾਣਾ ਜੀ?
ਉਹ ਉੱਥੇ ਨੂੰ ਜੀ, ਉਹ ਉੱਥੇ। ਇੱਧਰ ਡੈਡੀ
ਇੱਧਰ ਡੈਡੀ ਗਿਆ।
ਕੰਮ ਲੱਗੇ ਹੋਏ।
ਕੈਮਰਾ ਤੈਨੂੰ ਸਿਖਾਉਣਾ ਪੈਣਾ ਹੁਣ ਤੈਨੂੰ ਇਹ ਵੀ ਕੰਮ ਮੈਨੂੰ ਲੱਗਦਾ। ਕੈਮਰਾ ਹੌਲੀ ਘੁਮਾਈਦਾ ਹੁੰਦਾ ਥੋੜਾ ਜਿਹਾ। ਵਾਹਿਗੁਰੂ ਸਤਿਨਾਮ।
ਚੁੱਪੂ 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 ਰੱਖ ਤੇ ਆ ਫੇਰ ਆ ਗਈ।
ਆ ਗਈ ਗੱਡੀ। ਉਹ ਤੇਰੀ।
ਮੈਂ ਲਾ ਦੇਣੀ ਆ ਬਾਅਦ ਚ।
ਨਹੀਂ, ਉਹ ਲਾਊਗਾ।
ਹਾਂ ਆ ਗਈ।
ਮਾਸੀ, ਤੁਸੀਂ ਇਕੱਠੇ ਬਹਿ ਜਾਓ ਉਧਰ, ਮਾਸੀ ਨੂੰ ਮਿਲੋ। ਚੀਕਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਾਅਦ ਚ ਲਾ ਦੇਣੀ ਆ।
ਬਾ ਹੁਣ ਮੈਂ ਲਾ ਦੇਣੀ ਆ ਤੇ ਤੂੰ ਜ਼ਰੂਰੀ ਪਹਿਲਾਂ ਮੈਨੂੰ ਗੱਲਾਂ ਕਰਨਾ।
ਮਾਸੀ, ਇਕੱਠੇ ਲਾ ਦਿਓ, ਇਕੱਠੇ।
ਪਾਟਾ।
ਤੂੰ ਵੀ ਲਵਾ ਦੇ।
ਕਿਆ ਹੋ ਗਿਆ ਭਾਈ? ਅੱਲਾ ਆ ਲਓ ਜੀ, ਲੈ ਲਓ।
ਆ ਕੱਪੜੇ ਲਬੇੜਨ ਲੱਗ ਗਈ।
ਉਹ ਤਾਂ ਸਪਲਾਈ ਹੈ, ਸਪਲਾਈ ਲੱਗੀ ਵੀ ਲਾਉਣ ਉਹ। ਚੱਲ ਉੱਥੇ ਰੱਖੀ ਜਾਂਦੀ ਤਾਂ।
ਉਹ ਕਦੇ ਤਾਰ ਲਿਆਏ?
ਕਿਆ ਤਾਰ ਲਿਆ? ਉਹ ਤੇਰੀ ਲਾਡਲੀ ਤਾਰ ਕੇ ਲਈ ਹੈ।
ਕਿਆ ਤਰ ਕੇ ਲਗੇ?
ਉਹ ਜਿਹੜਾ ਕੱਪੜਾ ਸਿੱਟਿਆ ਤੱਪਰ ਤੇ ਤਾਂ।
ਹਾਂ,
ਉਹ ਕਿਹੜਾ ਯੋਗਾ ਕਰਨ ਲੱਗਣਾ ਤੁਸੀਂ?
ਏ ਮਾਰੀ ਵਿੱਚ ਇੱਧਰ।
ਉਹਦਾ ਸਿਰ ਵੀ ਦੁਖਦਾ।
ਆਹ ਹੈਗਾ ਕਰਨ ਦਾ, ਆ ਵੀ ਹੈਗਾ ਕਰਨ ਦਾ।
ਆ ਪਾਉਣਾ ਹੁਣ ਇਹਨੇ ਹੁਣ।
ਯੈਸ, ਪਾਣਾ ਮਾ।
ਬਸ ਫਿਰ ਲੈ ਫੜ, ਇੱਧਰਲੀ ਸਾਈਡ ਰੱਖ ਲੈ ਇਹਨੂੰ।
ਲੱਗ ਲੱਗ ਉੱਥੇ।
ਮਾਸੀ।
ਆਹ ਤਾਂ ਚੋਲਾ ਸੁੱਖੋ ਭੈਣ ਜੀ ਦਾ।
ਟਾਈਮ।
ਲੱਗ ਜਾ।
ਹਾਂ।
ਲੱਗ ਦੇ ਉੱਥੇ।
ਮੇਰਾ ਕਮੀਜ਼ ਆ ਇਹ।
ਓਹੋ, ਤੇਰਾ ਚੋਲਾ, ਇਹ ਚੋਲਾ ਹੈ, ਚੋਲਾ ਹੀ ਹੈ, ਬਾਕੀ ਗੱਲ ਸਹੀ ਹੈ, ਚੋਲਾ ਹੀ ਆ।
ਲੱਗ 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 ਕੇ ਜਾ।
ਮੈਂ ਕਿਹਾ ਕਿਤੇ ਸੁੱਖੋ ਭੈਣ ਜੀ, ਤੂੰ ਤਾਂ ਸੁੱਖੋ ਭੈਣ ਜੀ ਨਾਲ ਤੇ ਵੀ ਭਾਰੀ ਹੋ ਗਈ।
ਠੀਕ ਆ, ਤੂੰ ਮੈਂ ਉੱਥੇ ਨੂੰ ਲੈ ਕੇ ਲਾ ਕੇ ਫੇਰ ਉੱਥੇ ਦੋ।
ਆਹ ਆ ਮੈਨੂੰ ਲੱਗੇ ਕਰੀ ਜਾਂਦੀ ਚੋਲੇ।
ਲੈ ਤੂੰ ਉਹ ਅੰਗਰੇਜ਼ੀ ਪਰ ਉਹ ਚੱਕ ਕੇ ਲੈ ਸਾਰੇ ਰੂਮ ਚੱਲ, ਇਹਦੇ ਪਰ ਰੱਖ ਕੇ ਜਾ, ਜਾ ਲੈ ਕੇ ਆ, ਭੱਜ ਜਾ।
ਨਾ।
ਇਹ ਜ਼ਿਆਦਾ ਕੰਮ ਹੀ ਹੋ ਗਈ, ਸਿੱਖ ਗਈ ਗੱਡੀ, ਸਿੱਖ ਗਈ ਗੱਡੀ ਚਲਾਉਣੀ।
ਹਾਏ, ਮਰਾ ਲਿਆ, ਕਿਆ ਮਰਾਇਆ?
ਉਸ ਵੀ ਉਹੀ ਧੱਕੇ ਨਾਲ ਕਹਦੇ ਬਸ ਹੁਣ ਰਵਾ ਦੇ ਉਹਨੂੰ।
ਆਹਾ।
ਗੁੱਤਾਂ ਵੱਜੀਆਂ ਗਾ।
ਤੂੰ ਚਮਚੀ।
ਹਾਂ, ਥੱਲੇ।
ਆਏ ਤਾਂ ਫਿਰ
ਲੱਗ ਲੱਗ।
ਨਹੀਂ ਪੁੱਤ, ਉਹ ਚੱਕ ਲੈ ਆਹ ਪਾਪਾ ਜੀ ਦਾ ਇਹ। ਦੇ ਲੈ।
ਪਲੀਜ਼।
ਹਾਏ ਰੱਬਾ,
ਕਿਆ ਕਰ ਲੂੰਗਾ ਕੰਮ ਇੱਥੇ ਨਿਆਣਿਆਂ ਨਾਲ।
ਮੈਂ ਇੱਥੇ ਰੱਖੀ ਆ।
ਤੁਹਾਨੂੰ ਇਹ ਕੰਮ ਕਰਦੇ ਨਿਆਣੇ।
ਮੈਂ ਤਾਂ ਇੱਥੇ ਰੱਖਣ ਲੱਗੀ।
ਤੇਰੀ ਨਾ ਮੈਂ ਕਟਾਈ ਕਰ ਦੇਣੀ।
ਪਾਪਾ ਜੀ ਦੇ ਇੱਥੇ ਰੱਖਣ ਲੱਗੀ ਮੈਂ।
ਲੈ।
ਪਾਪਾ ਜੀ ਦੀ ਅਲਮਾਰੀ 'ਚ ਰੱਖ ਹੋਣੇ ਪੁੱਤ।
ਡੈਡੀ, ਉਧਰ ਇਹਨੇ ਢੇਰੀ ਉਹ ਲਾਤੀ ਸਾਰੀ ਉਹ।
ਚੱਲ ਕੋਈ ਨਹੀਂ, ਇੰਨਾ ਸ਼ੁਕਰ ਤੈਂ ਨਹੀਂ ਖੋਲਦੀ।
ਹਮ।
ਤੂੰ ਥੱਲੇ ਪੈਰ ਕਿਉਂ ਮਾਰਦਾ?
ਮੈਂ ਲੱਗ ਲਿਆਉਂਗੀ ਆਪੇ ਉਧਰ।
ਮੂੰਹ ਦੇਖਿਆ ਉਹਦਾ ਕਿੱਧਰ ਨੂੰ ਜਾਂਦਾ।
ਠੀਕ ਆ, ਉਧਰ ਜਾ ਕੇ ਲਿਆਉਂਗੀ ਮੈਂ।
ਹਾਂ,
ਉਧਰ ਜਾ ਕੇ।
ਕਿਆ?
ਉਧਰ ਜਾ ਕੇ ਲਿਆਉਂਗੀ।
ਠੀਕ ਆ। ਏ ਵਿੱਚ ਮਾਰੀ ਫਿਰ ਤੇ।
ਹਾਏ, ਕੀ ਭੁੱਲ ਗਿਆ।
ਦੇਖ, ਮੂੰਹ ਦੇਖਿਓ।
ਹਾਏ,
ਲੈ।
ਜ਼ਿਆਦਾ ਹਾਏ ਹਾਏ ਨਹੀਂ ਕਰੀ ਜਾਈਦੀ ਹੁੰਦੀ ਬਿਨਾਂ ਮਤਲਬ ਦੇ। ਇਹਦੇ ਨਾਲ ਤਾਂ ਵਾਹਿਗੁਰੂ ਕਰ ਲਾ, ਹਾਏ ਕਰੇ ਹਾਏ ਕਰੇ ਤੇ ਹਟ ਜਾਣੀ।
ਉਲਟੀ। ਹਾਏ।
ਜ਼ਿਆਦਾ ਦੱਸ ਵੀ ਹਾਏ ਕਰੇ ਤੇ ਹਟ ਜੂਗੀ।
ਹੱਥ ਕਦੇ ਕੰਮ ਦੇ ਡੈਡੀ ਤੁਹਾਡੇ?
ਉਹ ਪੁੱਤ ਮੈਂ ਵੀ ਬਿਮਾਰ ਆ, ਮੈਂ ਕਿਹਾ ਠੀਕ ਹੈ ਕੁੜੀ।
ਆ ਆ ਖੋਲਤੀ ਤੈਂ।
ਚੱਲ ਇਹ ਤਾਂ ਸਾਲਾ ਦਕੰਮਣ ਕਰਾਉਣਾ ਇਹਨਾਂ ਨੇ ਮਿੱਤੇ। ਹੁਣ ਬਸ ਕਰ, ਪਏ ਰਹਿਣ ਦੇ।
ਉਹ ਲੈ ਲੈ ਕੇ ਜਾਣੇ ਤੇਰੇ ਕੋਲੋਂ। ਮੈਂ ਲੈ ਕੇ
ਹੁਣ ਉਧਰ ਨੂੰ ਢੇਰੀ ਕਰਨ ਲੱਗ ਗਈ।
ਹਲੋ।
ਠੀਕ ਆ।
ਬਸ ਬਸ ਠੀਕ ਹੈ, ਬਸ ਹੁਣ ਚੱਕੀ ਨਾ ਇਹਨੂੰ ਬਸ।
ਠੀਕ ਆ। ਮੈਂ ਉੱਥੇ ਮੈਂ ਤੂੰ ਦਾ ਦੂਦਾ ਤੂੰ ਦਾ ਤੂੰ ਦਾ
ਆ ਫੇਰ ਚੱਕ ਲਈ।
ਕਿਆ ਯਾਰ, ਜਨਾਨੀਆਂ ਬਿਨਾਂ ਵੀ ਘਰ
ਔਖਾ ਹੀ।
ਸੁਣਨਾ ਹੀ ਹੈ। ਉਹ ਗਲਤ ਹੋ ਗਿਆ ਕੰਮ, ਇਹਨੂੰ ਉਹਦੇ ਬਟਨ ਲਾਉਣੇ ਪੈਣੇ ਪਹਿਲਾਂ ਤਾਂ ਤੈਅ ਲੱਗਣੀ ਇਹਦੀ।
ਨਾ ਪਾਲੇ। ਮੈਂ ਲੱਕ ਲੰਮੇ।
ਇੱਧਰ ਮੁੱਕੇ ਮਾਰਨ ਲੱਗੀ ਉਹਨੂੰ ਵਿੱਚ ਨੂੰ।
ਇਹੀ ਨਹੀਂ ਟਿੱਡੀ ਜੀ ਹੈਗੀ ਮਾਨ ਸਾਡੀ ਇੱਕ, ਹੋਰ ਤਾਂ ਕਿਆ ਕਰਨਾ ਕਿਸੇ ਨੇ।
ਇਹ ਟਿੱਡੀ।
ਲਬੇੜ ਦੇ, ਲਬੇੜ ਦੇ, ਲਬੇੜ ਦੇ, ਹਾਂ
ਮੇਰੀ।
ਪੂਛ ਨਾ ਛੱਡੀ, ਪੈਰਾਂ ਮੈਂ ਘੇਰ ਲਈ ਆਰਾਮ ਨਾਲ।
ਲਬੇੜ ਦੇ ਇਹਨੂੰ।
ਸ਼ੁੱਭੂ, ਤੂੰ ਕਿੱਥੇ ਨੂੰ ਚੱਲੀ ਆ?
ਨੱਪੂ।
ਹੈਂ? ਕਿੱਥੇ ਨੂੰ? ਸ਼ੁਭੂ, ਸ਼ੁਭੂ, ਕਿੱਥੇ ਨੂੰ ਚੱਲੀ ਤੂੰ?
ਮੈਂ ਘਰ।
ਹੈਂ?
ਘਰ ਆ ਗਈ।
ਕੱਲ ਜੀ, ਅੱਛਾ, ਕੱਲ ਆ ਗਈ। ਲੋਪਨ ਨੂੰ ਨਹੀਂ ਜਾਣਾ ਤੂੰ?
ਨਾ।
ਪਤੇ
ਜਾਣਾ।
ਛਾਮਾ।
ਜਾਣਾ ਉੱਪਰ।
5-6 ਮਿੰਟ।
ਜਲਦੀ ਲੋਕਾਂ ਨੂੰ।
ਚੱਲ ਫਿਰ ਬਾਏ ਕਰ ਦੇ ਇੱਧਰ। ਬਾਏ।
ਇੱਕ ਤਾਂ ਕੱਪੜੇ ਸਾਲੇ ਕਿਤੇ ਦੇ ਕਿਧਰੇ ਲਾਈ ਜਾਂਦੇ ਆ, ਇਹ ਹੈਗੇ ਨਹੀਂ ਹੁੰਦੇ।
ਚੱਲ।
ਅੱਜ ਮੈਂ ਅਗਲੇ ਉੱਪਰ।
ਭਾਈ, ਮੈਂ ਵੀ ਜਾਣਾ, ਕਿੰਨੇ ਪੈਸੇ ਲਵਾਂਗੀ?
ਆ ਜਾ, ਆ ਜਾ, ਆ ਜਾ, ਆ ਜਾ।
ਯਾਰ ਤੇ ਚਲਾ ਨਹੀਂ ਹੋਣੀ।
ਆ ਜਾ ਮੈਂ ਆਵੇ ਤਾਂ ਦੋ ਕੇ ਚਲੋ।
ਇੱਧਰ ਡੈਡੀ ਦੋ ਕੁ ਤਿੰਨ ਕੁ ਕੱਪੜੇ ਰਹਿ ਗਏ ਨਾ ਡੈਡੀ।
ਦਿਖਦੀ ਆ, ਦੱਸਣੇ ਤੇ ਦੱਸਣਾ ਕੋਈ ਜ਼ਰੂਰੀ ਹੈ ਵਿੱਚ? ਹਾਂ, ਦਿਖਦੇ ਨੀ।
ਫਿਰ ਕਿਆ ਹੋ ਗਿਆ ਜਦ ਮੈਂ ਦੱਸ, ਫਿੱਕਾ ਹੋ ਗਿਆ ਮੈਂ ਦੱਸ ਤਾਂ।
ਚੱਲ ਆ ਜਾ।
ਉਧਰ ਪਾਤਾ ਭੋਗ ਗੇਟ ਦੇ ਥੱਲੇ।
ਇਹ ਤਾਂ ਗੱਲਾਂ ਨੇ।
ਆ ਜਾ, ਆ ਜਾ, ਆ ਜਾ।
ਮੈਂ ਨਹੀਂ ਆਣਾ।
ਆ ਜਾ ਮਾਂ।
ਨਾ।
ਆ ਜਾ।
ਨਾ।
ਆ ਜਾ, ਆ ਜਾ।
ਡੈਡੀ, ਅੱਜ ਮੇਰੀ ਟਿਊਸ਼ਨ ਦੀ ਵੀ ਛੁੱਟੀ ਆ।
ਕਾਹਦੀ ਖੁਸ਼ੀ ਚ ਵੀ?
ਪੱਬੀ ਜੀ ਵਿਆਹ ਦੇਖਣ ਗਏ ਹੋਏ।
ਠੀਕ ਆ।
ਵਿਆਹ।
ਅੱਜ ਜਮਾ ਖੰਗੇ ਆ ਨਾ, ਆ ਬੱਖੀਆਂ ਚ ਦਰਦ ਹੋਇਆ।
ਮੈਂ ਕੁੱਤੀ ਤਾਂ।
ਉਰੇ ਦਰਦ ਹੁੰਦਾ ਢਿੱਡ ਕੋਲ ਨਾ।
ਆ ਬੱਖੀਆਂ ਚ।
ਐਨੇ ਗੱਡੀ ਉੱਪਰ ਟਾਲਣੀ ਬਹਿ ਗਈ ਬੰਟੀ ਚ।
ਕਿੰਨਾ?
ਹਾਂ, ਕਿਆ ਕਿੰਨੇ?
ਦੋ।
ਕੀ ਹੈ? ਆ ਸੌਂ ਜਾ, ਸੌਂ ਜਾ, ਸੌਂ ਜਾ, ਗੱਡੀ ਉੱਪਰ ਹੀ ਸੌਂ ਜਾ, ਸੌਂ ਜਾ, ਸੌਂ ਜਾ।
ਇਹਨਾਂ ਨੇ ਤਾਂ ਲਗਾ ਲਿਆ ਮੈਨੂੰ। ਤੈਂ ਜੁੱਤੀ ਤੇ ਕਿਆ ਕਰਾਉਣਾ? ਇੱਕ ਤੇ ਇੱਕ ਸਾਲੇ ਕੰਮ ਵਧਾਉਣੇ ਵਾਲੇ ਫਿਰਦੇ ਲੈ।
ਉਹ ਬਸ ਬਸ, ਮਾਰੀ ਨਾ ਮੇਰੇ ਨਾ ਮਾਰੀ।
ਕਿੱਥੇ ਨੂੰ ਲਿਜਾਣੀ ਹੈ ਜੁੱਤੀ ਦੱਸ ਤਾਂ।
ਲੈ।
ਅਸਲ ਵਾਰ ਨੂੰ ਨਹੀਂ ਮਿੱਤੇ ਤੈਂ ਲੱਗਣੀ, ਉਹ ਤਾਂ ਲਪੇਟ ਕੇ ਇੱਥੇ ਰੱਖ ਸਕਦੀ।
ਲੈ। ਜੇ ਦਿਖਾਣੀ ਸਿੱਧੀ ਦਿਖਾ ਦੇ, ਪੁੱਠੀ ਕਰਕੇ ਦਿਖਾਣ ਲੱਗੀ ਸ਼ੁੱਭੂ ਤੂੰ। ਹੈਂ?
ਠੀਕ ਆ ਮਾਂ।
ਓਏ, ਮੇਰੇ ਨਾ ਮਾਰੀ ਤੂੰ, ਜਾ ਉਧਰ।
ਉਰੇ ਆ ਰੀਤ, ਉਰੇ ਪੁੱਤ। ਉਹੀ ਨਾ ਕੈਮਰੇ ਨਾਲ ਉਹ ਬਾਪ ਪਤਾ ਨਹੀਂ ਸਾਲਿਆਂ ਨੇ ਕਿਆ ਕਰਨਾ ਇਹਨਾਂ ਨਾਲ, ਪਤਾ ਨਹੀਂ ਕਿਆ ਕਰਨਾ ਕਿਆ।
ਪਤਾ ਨਹੀਂ ਡੈਡੀ ਕਿਆ ਖਾਦਾ ਹੋਇਆ ਅੱਜ। ਆ ਲੈ।
ਲੈ। ਦੇਖ ਲੈ ਫਿਰ। ਉਹ ਸਾਲੇ ਕੁੱਤੇ ਸਾਲੇ, ਕੁੱਤੇ ਸਾਲੇ ਦੇ
ਕਰੀ ਪੱਪੂ ਤੂੰ।
ਕਟਾਈ
ਜੀਭਾਂ ਕੱਢ ਦੀ।
ਠੀਕ ਆ।
ਦੇ।
ਠੀਕ ਆ।
ਉਹ ਚੱਕ ਕੇ ਮਾਰੀ।
ਮੈਂ ਹੁਣ ਤੇਰੀ ਕਟਾਈ ਕਰਨੀ ਓ ਕਰਨੀ ਤੇਰੇ ਵਾਸਤੇ।
ਆ ਕੀ ਕਰਨ ਲੱਗੇ ਹੋਈ ਸ਼ੁਭੂ?
ਜੀ ਮੈਂ ਤੂੰ ਡੈਡੀ ਨੂੰ ਟੂਈ ਟੂਈ ਕਰਦੀ ਸੀ, ਕਰੀ ਕਰੀ ਦੁਆਰ ਤੇ।
ਹਟ।
ਚੱਕਰ ਲੱਗ
ਦੇਖਿਆ ਫੇਰ ਉਹ।
ਉਹ ਕਹਿਣਾ।
ਨਹੀਂ।
ਉਹ ਨਹੀਂ, ਮੈਂ ਟੂਈ ਟੂਈ ਕਿਹਾ ਜਿਵੇਂ ਐ ਕਰਦੀ ਸੀ ਤੂੰ।
ਉਹ ਘਰ ਨੂੰ ਕਹਿੰਦਾ ਉਹ ਆ ਕੰਮ ਲੱਗ।
ਮੈਂ ਦੂਧ ਪਾਉਂਗੀ।
ਮੈਂ ਹੁਣ ਕਟਾਈ ਕਰੂੰਗਾ ਫਿਰ।
ਕਟਾਈ ਹੋ ਜਾਣੀ ਤੇਰੀ। ਹਾਏ, ਨਹੀਂ ਨਹੀਂ ਵਾਲੇ ਲਾਰੀ।
ਟਿਕ ਟਕ ਟਕ ਆਉ ਪਾਲ ਖਲਾ ਦਾਦੀ।
ਚਲੋ, ਮੇਰੇ ਤੇ ਕਹਿੰਦੇ ਦੋ ਨਿਆਣੇ ਨਹੀਂ ਸਾਂਭ ਹੁੰਦੇ, ਦੱਸ ਮੈਂ ਕੰਮ ਲੱਗਿਆ ਵਾ ਕਰ ਲੈ।
ਉਰੇ ਆ ਤੂੰ, ਉਰੇ ਆ, ਡੈਡੀ ਰਵਾਤਾ ਤੂੰ। ਜਾ ਮੰਗ ਸੌਰੀ, ਚੱਲ ਸੌਰੀ ਮੰਗ।
ਚਲੋ ਠੀਕ ਹੈ ਜੀ, ਮਿਲਦੇ ਹਾਂ ਕਿਸੇ ਅਗਲੇ ਬਲੌਗ ਤੇ। ਕਰੀ ਫੇਰ ਇੱਧਰ ਨੂੰ, ਇੱਧਰ।
ਏ ਸ਼ੁੱਭੂ, ਉਰੇ ਉੱਪਰ ਬਹਿ ਕੇ ਕਰ। ਚੁੱਬੂ।
ਇੱਧਰ ਨੂੰ ਆਏ। ਇਹ ਮਰੂਗੀ ਮਰੂਗੀ ਮਰੂਗੀ।
ਚੁੱਬੂ, ਆਏ ਨਹੀਂ ਕਰਦੀ ਤੂੰ, ਆਏ ਦੇਖ ਇੱਧਰ।
ਕਰੀ ਰੀਤ।
ਚੁੱਬੂ।
ਕਰੀ ਇੱਧਰ ਆ।
ਏ ਚੁੱਬੂ।
ਬੈਲਟ ਲਾਉਣ ਲੱਗੀ ਆ। ਚਲੋ ਠੀਕ ਹੈ ਜੀ, ਓਕੇ, ਬਾਏ ਬਾਏ।